Welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 20 ਤੇ ਦਿਨ ਹੈਗਾ ਅੱਜ ਸ਼ੁੱਕਰਵਾਰ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ। ਅੱਜ ਦਾ ਜੀ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ। ਤੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸਬਸਕ੍ਰਾਈਬ ਨਾ ਕਰਨਾ ਭੁੱਲਿਆ ਕਰੋ ਜੀ। ਚਲੋ ਆਪਾਂ ਕਰਦੇ ਹਾਂ ਵੀਡੀਓ ਸਟਾਰਟ ਵੀ ਅੱਜ ਦਾ ਕੀ ਭਾਅ ਰਿਹਾ ਜੀ, ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਦੋਸਤੋ, ਗੱਟੇ ਵਾਲੇ ਮਟਰਾਂ ਬਾਰੇ ਗੱਲਬਾਤ ਕਰੀਏ, ਜਿਹੜੇ ਮਟਰ ਗੱਟੇ ਵਾਲੇ ਆ ਰਹੇ ਨੇ ਜੀ, ਇਹਨਾਂ ਦੇ ਵਿੱਚ ਪੈਨਸਲ ਮਟਰ ਹੈ ਜੀ। ਪੈਨਸਲ ਮਟਰ ਬਾਰੇ ਗੱਲਬਾਤ ਕਰੀਏ ਤੇ ਪੈਨਸਲ ਮਟਰ ਦਾ ਰੇਟ ਹੈਗਾ ਜੀ 23 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਹਾਂਜੀ, ਗਾਜਰਾਂ ਬਾਰੇ ਗੱਲਬਾਤ ਕਰੀਏ ਤਾਂ ਗਾਜਰਾਂ ਦਾ ਰੇਟ ਹੈਗਾ ਜੀ, ਜਿਹੜੀ 25 ਕਿਲੋ ਦੀ ਭਰਤੀ ਆਉਂਦੀ ਜੀ, ਇਹਦਾ ਰੇਟ ਹੈਗਾ ਜੀ 150 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਜਿਵੇਂ ਜਿਵੇਂ ਗਾਜਰਾਂ ਵਧੀਆ ਹੁੰਦੀਆਂ ਨੇ, ਉਹੋ ਜਿਹਾ ਰੇਟ ਹੁੰਦਾ ਜੀ ਗਾਜਰਾਂ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਗਾਜਰਾਂ ਦਾ ਜੀ। ਹਾਂਜੀ, ਹਰੀ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਹਰੀ ਮਿਰਚ ਦਾ ਰੇਟ ਹੈਗਾ ਜੀ 110 ਤੋਂ ਲੈ ਕੇ 115 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੀ ਮਿਰਚ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ, ਅਦਰਕ ਬਾਰੇ ਗੱਲਬਾਤ ਕਰੀਏ ਤਾਂ ਅਦਰਕ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਅਦਰਕ ਦਾ ਜੀ। ਹਾਂਜੀ, ਔਲੇ ਬਾਰੇ ਗੱਲਬਾਤ ਕਰੀਏ ਤਾਂ ਔਲਿਆਂ ਦਾ ਰੇਟ ਰਿਹਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਔਲਿਆਂ ਦਾ ਜੀ। ਹਾਂਜੀ, ਮਹਿੰਗਾ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਮਹਿੰਗਾ ਮਿਰਚ ਦਾ ਰੇਟ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ, ਬੰਦ ਡੱਬੇ ਦਾ ਭਾਅ ਜੀ ਮਹਿੰਗਾ ਮਿਰਚ ਦਾ ਜੀ। ਹਾਂਜੀ, ਕੱਚੀ ਹਲਦੀ ਬਾਰੇ ਗੱਲਬਾਤ ਕਰੀਏ ਤਾਂ ਕੱਚੀ ਹਲਦੀ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਹਲਦੀ ਦਾ ਜੀ, ਕੱਚੀ ਦਾ ਜੀ। ਹਾਂਜੀ, ਪਾਪੜੀ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਪਾਪੜੀ ਮਿਰਚ ਦਾ ਰੇਟ ਹੈਗਾ ਜੀ, ਬੰਦ ਡੱਬੇ ਦਾ ਭਾਅ ਹੈ ਜੀ 35 ਤੋਂ ਲੈ ਕੇ 36 ਰੁਪਏ ਤੱਕ ਦਾ ਭਾਅ ਜੀ ਪਾਪੜੀ ਮਿਰਚ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਪਾਪੜੀ ਮਿਰਚ ਦਾ ਜੀ। ਹਾਂਜੀ, ਸ਼ਿਮਲਾ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਸ਼ਿਮਲਾ ਮਿਰਚ ਦੋ ਤਰ੍ਹਾਂ ਦੀ ਆ ਰਹੀ ਹੈ ਜੀ। ਇੱਕ ਹੁੰਦੀ ਹੈ ਜੀ ਬੰਦ ਲਿਫਾਫੇ ਦੇ ਵਿੱਚ ਥੋੜੀ ਜਿਹੀ ਹਲਕੀ ਸ਼ਿਮਲਾ ਮਿਰਚ ਜੀ, ਉਹਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਜਿਹੜੀ ਬੰਦ ਡੱਬਿਆਂ ਦੇ ਵਿੱਚ ਆ ਰਹੀ ਹੈ ਸ਼ਿਮਲਾ ਮਿਰਚ ਜੀ, ਉਹਦਾ ਰੇਟ ਹੈਗਾ ਜੀ, ਜਿਹੜੀ ਪੂਰੀ ਵਧੀਆ ਇੱਕ ਨੰਬਰ ਸ਼ਿਮਲਾ ਮਿਰਚ ਹੈ ਜੀ, ਉਹਦਾ ਰੇਟ ਹੈਗਾ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ, ਨਿੰਬੂ ਬਾਰੇ ਗੱਲਬਾਤ ਕਰੀਏ ਤਾਂ ਨਿੰਬੂ ਦਾ ਰੇਟ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਹੈ ਜੀ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਨਿੰਬੂ ਦਾ ਜੀ। ਹਾਂਜੀ, ਫਰਾਂਸਬੀਨ ਬਾਰੇ ਗੱਲਬਾਤ ਕਰੀਏ ਤਾਂ ਫਰਾਂਸਬੀਨ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਭਾਅ ਹੈ ਜੀ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ। ਹਾਂਜੀ, ਪੇਠੇ ਬਾਰੇ ਗੱਲਬਾਤ ਕਰੀਏ, ਬੰਦ ਲਿਫਾਫੇ ਦੇ ਵਿੱਚ ਵੀ ਆ ਰਿਹਾ ਜੀ ਪੇਠਾ। ਪੇਠੇ ਬਾਰੇ ਗੱਲਬਾਤ ਕਰੀਏ ਤਾਂ ਪੇਠੇ ਦਾ ਰੇਟ ਹੈਗਾ ਜੀ ਅੱਜ ਦਾ ਜੀ 25 ਤੋਂ ਲੈ ਕੇ 28 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ। ਇਹ ਬੰਦ ਗੱਟਿਆਂ ਦੇ ਵਿੱਚ ਵੀ ਆਉਂਦਾ ਤੇ ਬੰਦ ਲਿਫਾਫੇ ਦੇ ਵਿੱਚ ਵੀ। ਹਾਂਜੀ, ਆਪਾਂ ਇਸ ਵਕਤ ਖੜੇ ਹਾਂ ਬਾਈ ਰਣਜੀਤ ਨਾਲ, ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਹਰੇ ਮਟਰਾਂ ਬਾਰੇ ਗੱਲਬਾਤ ਕਰਾਂਗੇ ਵੀ ਲੋਕਲ ਮਟਰ ਦਾ ਕੀ ਭਾਅ ਰਿਹਾ ਜੀ। ਹੋਰ ਬਾਈ ਰਣਜੀਤ, ਕੀ ਹਾਲ ਨੇ ਬਾਈ?
ਵਧੀਆ ਬਾਈ, ਵਧੀਆ।
ਹੋਰ ਵਧੀਆ ਬਾਈ?
ਵਧੀਆ ਬਾਈ।
ਤੇ ਬਾਈ, ਜਿਹੜਾ ਲੋਕਲ ਹਰਾ ਮਟਰ ਆ ਰਿਹਾ ਬਾਈ, ਇਹਦਾ ਕੀ ਰੇਟ ਚੱਲੀ ਜਾਂਦਾ ਜਿਹੜਾ ਲਿਫਾਫੇ ਦੀ ਪੈਕਿੰਗ ਵਾਲਾ ਬਾਈ?
ਬਾਈ, ਇਹਦੇ ਅਲੱਗ-ਅਲੱਗ ਰੇਟ ਨੇਗੇ।
ਇਹ ਅਲੱਗ-ਅਲੱਗ ਘਰਾਂ ਦਾ ਮਾਲ ਹੈਗਾ।
ਅੱਛਾ, ਵੀ ਅਲੱਗ-ਅਲੱਗ ਤਰ੍ਹਾਂ ਦਾ ਮਟਰ ਹੁੰਦਾ ਜੀ ਇਹ?
ਹਾਂ।
ਕੋਈ ਹਲਕਾ, ਮਾੜਾ ਮੋਟਾ ਹਲਕਾ ਜਿਹਾ, ਕੋਈ ਵਧੀਆ ਹੁੰਦਾ ਪੂਰਾ ਟੌਪ।
ਕੋਈ ਪਹਿਲੀ ਤੜਾਈ ਦਾ, ਕੋਈ ਦੂਜੀ ਤੜਾਈ ਦਾ, ਕੋਈ ਤੀਜੀ ਤੜਾਈ ਦਾ।
ਅੱਛਾ ਜੀ।
ਜਿਵੇਂ ਆਹ ਮਟਰ ਹੈ, ਇਹ ਦੂਜੀ ਤੜਾਈ ਦਾ ਮਟਰ ਹੈਗਾ।
ਅੱਛਾ ਬਾਈ, ਇਹਦਾ ਕੀ ਰੇਟ ਰਹਿ ਜਾਂਦਾ ਬਾਈ ਦੂਜੀ ਤੜਾਈ ਵਾਲੀ ਦਾ?
ਇਹ 25 ਕੁ ਰੁਪਏ ਕਿਲੋ ਵਿਕਿਆ ਜੀ ਅੱਜ।
ਜਿਹੜੀ ਦੂਜੀ ਤੜਾਈ ਵਾਲਾ ਬਾਈ, ਉਹਦਾ ਰੇਟ ਹੈਗਾ ਜੀ 25 ਰੁਪਏ ਕਿਲੋ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਇਹਦਾ ਘੱਟੋ ਘੱਟ 20 ਕਿਲੋ ਲੈਣਾ ਪੈਣਾ ਜੀ ਕਿਸੇ ਨੇ ਵੀ ਲੈਣਾ ਜੀ, ਬੰਦ ਲਫਾਫਾ ਜੀ। ਜਿਹੜਾ ਬਾਈ ਪਹਿਲੀ ਤੜਾਈ ਵਾਲਾ ਹੁੰਦਾ, ਇਹ ਕਿਹੜੀ ਤੜਾਈ ਵਾਲਾ ਬਾਈ ਇਹ?
ਇਹ ਤੀਜੀ ਤੜਾਈ ਦਾ ਮਟਰ ਹੈ।
ਅੱਛਾ, ਤੀਜੀ ਤੜਾਈ ਦਾ ਜੀ। ਇਹਦਾ ਕੀ ਰੇਟ ਹੈ ਇਹਦਾ ਤੀਜੀ ਵਾਲੀ ਦਾ ਜੀ?
ਇਹ 22 ਤੋਂ ਲੈ ਕੇ 25 ਰੁਪਏ ਕਿਲੋ ਜੀ।
ਹਾਂਜੀ ਦੋਸਤੋ, 22 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਰਹਿ ਜਾਂਦਾ। ਇਹ ਤੜਾਈ ਤੜਾਈ ਦੇ ਮੁੱਲ ਹੁੰਦੇ ਨੇ ਜੀ। ਜਿਹੜੀ ਪਹਿਲੀ ਤੜਾਈ ਆ ਜੀ, ਉਹਦਾ ਕੀ ਰੇਟ ਹੋ ਜਾਂਦਾ ਬਾਈ ਰਣਜੀਤ?
ਬਾਈ ਆਹ ਪਿਆ ਪਹਿਲੀ ਤੜਾਈ ਦਾ ਮਟਰ, ਵਧੀਆ ਏ ਕਲਾਸ ਮਟਰ ਹੈਗਾ ਟੌਪ ਦਾ।
ਇਹਦਾ ਕੀ ਰੇਟ ਰਹਿ ਜਾਂਦਾ ਬਾਈ?
ਹਰਾ ਗਾ ਜਮਾ।
ਹਾਂਜੀ।
ਇਹ ਵਿਕਿਆ ਗਾ ਬਾਈ 30 ਤੋਂ ਲੈ ਕੇ 32 ਰੁਪਏ ਕਿਲੋ।
ਹਾਂਜੀ ਦੋਸਤੋ, ਜਿਹੜੀ ਪਹਿਲੀ ਤੜਾਈ ਹੈ ਜੀ, ਉਹਦਾ ਮੁੱਲ ਆ ਜੀ ਪੂਰਾ ਵਧੀਆ ਟੌਪ ਦਾ, ਤੇ ਰੇਟ ਹੈਗਾ ਜੀ ਇਹਦਾ ਜੀ 30 ਤੋਂ ਲੈ ਕੇ 32 ਰੁਪਏ ਤੱਕ ਦਾ ਭਾਅ ਜੀ ਹਰੇ ਮਟਰ ਦਾ ਜੀ। ਪੂਰੇ ਵਧੀਆ ਹਰੇ ਹਰੇ ਟੌਪ ਦੇ ਇਹਦੇ ਵਿੱਚ ਸੁੱਕੀ ਫਲੀ ਇੱਕ ਵੀ ਨਹੀਂ ਮਿਲੂ ਜੀ, ਪੂਰੀ ਵਧੀਆ ਟੌਪ ਦਾ ਮਟਰ ਹੋਊਗਾ ਜੀ ਇਹ।
ਇਹ ਸੁੱਕੀ ਫਲੀ ਨਹੀਂ ਹੋਊਗੀ ਜੀ।
ਤੇ ਪੱਲੀ ਵਾਲਿਆਂ ਦਾ ਵੀ ਇਹੀ ਰੇਟ ਚੱਲੀ ਜਾਂਦਾ?
ਹਾਂ ਬਾਈ, ਪੱਲੀਆਂ, ਇਹ ਪੱਲੀਆਂ 'ਚ ਹੀ ਭਰਿਆ ਗਾ ਮਟਰ।
ਅੱਛਾ, ਪੱਲੀਆਂ 'ਚ ਹੀ ਭਰਿਆ ਗਿਆ ਇਹ ਜੀ ਲਿਫਾਫੇ ਦੇ ਵਿੱਚ। ਬਾਈ ਰਣਜੀਤ, ਗੋਭੀ ਦਾ ਕੀ ਰੇਟ ਚੱਲੀ ਜਾਂਦਾ ਬਾਈ ਆਪਣੀ ਦਾ ਬਾਈ?
ਬਾਈ ਇਹ ਲੋਕਲ ਗੋਭੀ ਹੈਗੀ।
ਹਾਂਜੀ ਬਾਈ।
ਇਹ ਚੱਲਦਾ ਗਾ ਇਹਦਾ 8 ਤੋਂ ਲੈ ਕੇ 10 ਰੁਪਏ ਕਿਲੋ।
ਹਾਂਜੀ ਦੋਸਤੋ, ਜਿਹੜੀ ਲੋਕਲ ਗੋਭੀ ਆ ਰਹੀ ਹੈ ਜੀ, ਤਾਜੀ ਜਮਾ ਫਰੈਸ਼ ਗੋਭੀ ਆ ਰਹੀ ਹੈ ਜੀ, ਉਹਦਾ ਰੇਟ ਹੈਗਾ ਜੀ ਗੋਭੀ ਦਾ ਜੀ 8 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ। ਜਿਹੜੀ ਬਈ ਹਲਕੀ ਆ ਜਾਂਦੀ ਹੈ ਮਾੜੀ ਮੋਟੀ ਗੱਡੀਆਂ ਦੇ ਵਿੱਚ ਆਉਂਦੀ ਆ ਜੀ, ਇਹਦਾ ਕੀ ਰੇਟ ਰਹਿ ਜਾਂਦਾ?
ਉਹਦਾ ਬਾਈ 100 ਕੁ ਰੁਪਏ ਲਫਾਫਾ ਵਿਕਦਾ, ਉਹ ਕੰਮ ਦੀ ਗੋਭੀ ਨਹੀਂ ਹੁੰਦੀ।
4 ਕੁ ਰੁਪਏ ਕਿਲੋ ਹੀ ਰਹਿ ਜਾਂਦੀ ਹੈ।
ਬਸ 4 ਕੁ ਰੁਪਏ ਕਿਲੋ ਦਾ ਰੇਟ ਰਹਿ ਜਾਂਦਾ।
4-5 ਰੁਪਏ ਕਿਲੋ ਦਾ ਭਾਅ ਰਹਿ ਜਾਂਦੀ ਗੋਭੀ ਜਿਹੜੀ ਹਲਕੀ ਹੁੰਦੀ ਹੈ ਜੀ। ਜਿਹੜੀ ਵਧੀਆ ਫਰੈਸ਼ ਤਾਜੀ ਗੋਭੀ ਲੈਣੀ ਹੈ ਜੀ, ਉਹਦਾ ਰੇਟ ਹੈਗਾ ਜੀ 8 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਤੇ ਖੀਰੇ ਦਾ ਕੀ ਰੇਟ ਚੱਲੀ ਜਾਂਦਾ ਬਾਈ ਰਣਜੀਤ, ਖੀਰੇ ਦਾ ਜੀ?
ਬਾਈ ਖੀਰਾ ਵਿਕਿਆ, ਇਹ ਚਾਈਨਾ ਖੀਰਾ ਗਾ।
ਹਾਂਜੀ।
ਇਹਦਾ ਰੇਟ 28 ਤੋਂ 30 ਰੁਪਏ ਕਿਲੋ ਦਾ ਰੇਟ ਆ ਜੀ।
ਵੀ 28 ਤੋਂ ਲੈ ਕੇ 30 ਰੁਪਏ ਕਿਲੋ ਤੱਕ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ ਇਹ। ਤੇ ਕਿੰਨੇ ਕਿਲੋ ਲੈਣਾ ਪੈਂਦਾ ਜੀ? 15 ਕਿਲੋ ਲੈਣਾ ਪੈਂਦਾ ਜੀ?
ਘੱਟੋ ਘੱਟ 15-20 ਕਿਲੋ ਲੈਣਾ ਪਊਗਾ ਜੀ।
ਹਾਂਜੀ ਦੋਸਤੋ, ਘੱਟੋ ਘੱਟ 15 ਕਿਲੋ ਜਾਂ 20 ਕਿਲੋ ਦਾ ਲੈਣਾ ਪੈਣਾ। ਲਿਫਾਫਾ ਹੀ ਆਉਂਦੇ ਜੀ ਚਾਈਨਾ ਖੀਰੇ ਦੇ ਜੀ ਇਹ ਸਾਰੇ। ਤੇ ਲਾਲ ਟਮਾਟਰ ਦਾ ਕੀ ਭਾਅ ਚੱਲੀ ਜਾਂਦਾ ਬਾਈ ਰਣਜੀਤ?
ਬਾਈ ਲਾਲ ਟਮਾਟਰ ਵਿਕਿਆ ਗਾ 18 ਤੋਂ 20 ਰੁਪਏ ਕਿਲੋ।
ਹਾਂਜੀ ਦੋਸਤੋ, 18 ਤੋਂ ਲੈ ਕੇ 20 ਰੁਪਏ ਕਿਲੋ ਤੱਕ ਦਾ ਭਾਅ ਜੀ ਟਮਾਟਰ ਦਾ ਜੀ, ਲਾਲ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ। ਬਾਈ ਬੈਂਗਣੀ ਦਾ ਕੀ ਰੇਟ ਚੱਲੀ ਜਾਂਦਾ ਰਣਜੀਤ ਬਾਈ?
ਬਾਈ ਇਹ ਬਾਹਰਲੀ ਹੈ ਬੈਂਗਣੀ ਡੱਬਿਆਂ ਵਾਲੀ, ਇਹ 25 ਤੋਂ ਲੈ ਕੇ 30 ਰੁਪਏ ਕਿਲੋ ਵਿਕਦੀ ਹੈਗੀ, ਬੰਦ ਡੱਬੇ ਦਾ
25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ ਜੀ। ਇਹ ਬੰਦ ਡੱਬਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ। ਘੱਟੋ ਘੱਟ ਵੇਟ ਕਿੰਨਾ ਕੁ ਹੁੰਦਾ ਜੀ ਇਹਦੇ ਵਿੱਚ?
ਵੇਟ ਇਹ 'ਚ ਹੋਊਗਾ ਜੀ 25-30 ਕਿਲੋ।
ਹਾਂਜੀ ਦੋਸਤੋ, ਘੱਟੋ ਘੱਟ 25 ਕਿਲੋ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ ਬੈਂਗਣੀ ਜੀ। ਬਾਈ ਰਣਜੀਤ, ਜਿਹੜਾ ਚੱਪਣ ਕੱਦੂ ਬਾਈ, ਜਿਹੜਾ ਚੱਪਣ ਕੱਦੂ ਆ ਰਿਹਾ ਬਾਈ ਬੰਦ ਲਿਫਾਫੇ ਦੇ ਬਾਹਰਲਾ, ਉਹਦਾ ਰੇਟ ਕੀ ਆ ਬਾਈ?
ਬਾਈ ਜਿਹੜਾ ਲੋਕਲ ਚੱਪਣ ਕੱਦੂ ਹੈਗਾ, ਕਰੇਟਾਂ ਵਾਲਾ, ਉਹ ਵਿਕਦਾ ਹੈਗਾ 25 ਕੁ ਰੁਪਏ ਕਿਲੋ।
ਹਾਂਜੀ ਦੋਸਤੋ, ਜਿਹੜੇ ਲੋਕਲ ਆ ਜੀ, ਉਹ ਹੈਗਾ ਜੀ 22 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਲੋਕਲ ਚੱਪਣ ਕੱਦੂ ਦਾ। ਜਿਹੜਾ ਲਿਫਾਫਿਆਂ ਦੇ ਵਿੱਚ ਬਾਹਰਲਾ ਆ ਰਿਹਾ ਜੀ, ਉਹਦਾ ਕੀ ਰੇਟ ਰਹਿ ਜਾਂਦਾ ਜੀ ਚੱਪਣ ਕੱਦੂ ਦਾ ਜੀ?
ਉਹਦਾ ਬਾਈ ਵਿਕਦਾ 18 ਤੋਂ 20 ਰੁਪਏ ਕਿਲੋ ਦੇ ਵਿੱਚ ਵਿੱਚ ਵਿਕਦਾ।
ਹਾਂਜੀ ਦੋਸਤੋ, ਜਿਹੜਾ ਬਾਹਰਲਾ ਆ ਰਿਹਾ ਜੀ ਚੱਪਣ ਕੱਦੂ ਜੀ, ਬੰਦ ਲਿਫਾਫਿਆਂ ਦੇ ਵਿੱਚ ਪੈਕਿੰਗ ਹੋ ਕੇ ਆਉਂਦਾ ਜੀ, ਉਹਦਾ ਰੇਟ ਹੈਗਾ ਜੀ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਚੱਪਣ ਕੱਦੂ ਦਾ ਜੀ।
ਬਾਈ ਰਣਜੀਤ, ਲਾਲ ਪੀਲੀ ਦਾ ਰੇਟ ਕੀ ਚੱਲੀ ਜਾਂਦਾ ਲਾਲ ਸ਼ਿਮਲਾ ਮਿਰਚ ਦਾ ਜੀ?
ਬਈ ਇਹਦਾ ਰੇਟ ਹੈਗਾ 60 ਤੋਂ ਲੈ ਕੇ 70 ਰੁਪਏ ਕਿਲੋ।
60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਲਾਲ ਪੀਲੀ ਸ਼ਿਮਲਾ ਮਿਰਚ ਦਾ ਜੀ। ਇਹ ਬਾਈ ਲੋਕਲ ਵੀ ਆਉਣੀ ਸ਼ੁਰੂ ਹੋ ਰਹੀ ਹੈ ਬਾਈ ਇਹ?
ਬਈ ਹਾਂ, ਲੋਕਲ ਆਉਣੀ ਸ਼ੁਰੂ ਹੋ ਗਈ।
ਹਾਂਜੀ, ਲੋਕਲ ਸ਼ੁਰੂ ਹੋ ਗਈ ਜੀ ਆਪਣੀ ਇਹ ਸ਼ਿਮਲਾ ਮਿਰਚ, ਆਪਣੇ ਪੰਜਾਬ ਦੀ ਹੈ ਜੀ, ਪੂਰੀ ਵਧੀਆ ਲੋਕਲ ਜੀ। ਹਾਂਜੀ, ਧਨੀਏ ਬਾਰੇ ਗੱਲਬਾਤ ਕਰੀਏ, ਧਨੀਆ ਦੋ ਤਰ੍ਹਾਂ ਦਾ ਆਉਂਦਾ ਜੀ। ਜਿਹੜਾ ਪੂਰਾ ਵਧੀਆ ਮੋਟੇ ਪੱਤਿਆਂ ਵਾਲਾ ਜੀ ਧਨੀਆ, ਉਹਦਾ ਰੇਟ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਧਨੀਏ ਦਾ ਜੀ, ਕਿਲੋ ਦਾ ਜੀ। ਇਹ ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੇ ਕਿਸੇ ਨੂੰ ਵੀ ਲੈਣੀ ਹੈ ਜੀ। ਜਿਹੜਾ ਨਿਸਰਿਆ ਧਨੀਆ ਆ ਰਿਹਾ ਜੀ, ਥੋੜਾ ਜਿਹਾ ਪੱਕਾ ਧਨੀਆ, ਉਹਦਾ ਰੇਟ ਹੈਗਾ ਜੀ 10 ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ ਜੀ, 10 ਤੋਂ ਲੈ ਕੇ 12 ਰੁਪਏ ਤੱਕ ਜੀ। ਹਾਂਜੀ, ਪਾਲਕ ਬਾਰੇ ਗੱਲਬਾਤ ਕਰੀਏ ਤਾਂ ਪਾਲਕ ਦਾ ਰੇਟ ਹੈਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਪਾਲਕ ਦਾ ਜੀ ਦਰਜਨ। ਹਾਂਜੀ, ਸਲਾਦ ਪੱਤੇ ਬਾਰੇ ਗੱਲਬਾਤ ਕਰੀਏ ਤਾਂ ਸਲਾਦ ਪੱਤੇ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਲਾਦ ਪੱਤੇ ਦਾ ਜੀ। ਕੀ ਹਾਲ ਨੇ, ਹੋਰ ਠੀਕ ਹੋ ਬਾਈ?
ਹਾਂ ਜੀ, ਵਧੀਆ, ਬੋਲੋ।
ਤੇ ਬਾਈ ਜਿਹੜਾ ਬਰੀਕ ਵਾਲੇ ਸੂੰਗਰੇ ਨੇ, ਇਹਨਾਂ ਦਾ ਕੀ ਰੇਟ ਚੱਲੀ ਜਾਂਦਾ ਬਾਈ?
50 ਰੁਪਏ ਵੀਰੇ।
ਹਾਂਜੀ ਦੋਸਤ, 50 ਰੁਪਏ ਕਿਲੋ ਜੀ। ਵੀ ਘੱਟੋ ਘੱਟ ਕਿੰਨਾ ਲੈਣਾ ਪੈਂਦਾ ਇਹ ਲਿਫਾਫਾ ਜਾਂ ਸਾਰੀ ਲੈਣਾ ਪੈਂਦਾ ਜਿਹੜਾ? ਹਾਂਜੀ।
ਘੱਟ ਤੋਂ ਘੱਟ 5 ਕਿਲੋ।
ਹਾਂਜੀ ਦੋਸਤੋ, ਘੱਟੋ ਘੱਟ 5 ਕਿਲੋ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ। 50 ਰੁਪਏ ਕਿਲੋ ਦਾ ਭਾਅ ਜੀ ਸੂੰਗਰਿਆਂ ਦਾ ਜੀ, ਜਿਹੜੇ ਬਰੀਕ ਵਾਲੇ ਨੇ ਜੀ। ਲੰਮੇ ਵਾਲਿਆਂ ਦਾ ਕੀ ਰੇਟ ਚੱਲੀ ਜਾਂਦਾ ਬਈ, ਜਿਹੜੇ ਗੁੱਟੀਆਂ ਹੁੰਦੀਆਂ ਨੇ?
ਦਰਜਨ।
ਹਾਂਜੀ ਦੋਸਤੋ, ਘੱਟੋ ਘੱਟ 100 ਰੁਪਏ ਦੀ ਦਰਜਨ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਘੱਟੋ ਘੱਟ 12 ਗੁੱਟੀਆਂ ਹੁੰਦੀਆਂ ਨੇ ਜੀ। ਹਾਂਜੀ, ਮੇਥੀ ਬਾਰੇ ਗੱਲਬਾਤ ਕਰੀਏ ਤਾਂ ਮੇਥੀ ਦਾ ਰੇਟ ਹੈਗਾ ਜੀ ਦਰਜਨ ਦਾ, ਜਿਹੜੀ ਪੀਲੇ ਫੁੱਲਾਂ ਵਾਲੀ ਹੈ ਜੀ, ਇਹਦਾ ਰੇਟ ਹੈਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥੀ ਦਾ ਜੀ। ਹਾਂਜੀ, ਮੇਥੇ ਬਾਰੇ ਗੱਲਬਾਤ ਕਰੀਏ ਤਾਂ ਮੇਥਿਆਂ ਦਾ ਰੇਟ ਰਿਹਾ ਜੀ ਦਰਜਨ ਦਾ ਜੀ, ਭਾਅ ਰਿਹਾ ਜੀ ਅੱਜ ਦਾ ਜੀ 50 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਮੇਥਿਆਂ ਦਾ ਜੀ ਦਰਜਨ ਦਾ ਜੀ। ਤੋਂ P3 ਮਟਰ ਬਾਰੇ ਗੱਲਬਾਤ ਕਰੀਏ, ਜਿਹੜਾ P3 ਵੀ ਮਿਲ ਜੂਗਾ ਜੀ। P3 local ਮਟਰ ਵੀ ਆ ਰਿਹਾ ਜੀ ਹਜੇ, ਤੇ ਇਹਦਾ ਰੇਟ ਹੈਗਾ ਜੀ 20 ਰੁਪਏ ਕਿਲੋ ਦਾ ਭਾਅ ਜੀ P3 ਮਟਰ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ, ਵੇਟ ਹੁੰਦਾ ਜੀ ਇਹਦੇ ਵਿੱਚ 20 ਕਿਲੋ ਜੀ। ਬਾਰੇ ਗੱਲਬਾਤ ਕਰੀਏ ਤਾਂ ਸੋਲੂਆ ਬਾਈ ਬੂਟੇ ਕੋਲੇ ਮਿਲ ਜੂਗਾ ਜੀ। ਸੋਲੂਆ ਪੂਰਾ ਵਧੀਆ ਟੌਪ ਦਾ ਸੋਲੂਆ ਹੁੰਦਾ ਜੀ। ਰੇਟ ਹੈਗਾ ਜੀ ਸੋਲੂਆ ਦਾ ਜੀ 25 ਤੋਂ ਲੈ ਕੇ 28 ਰੁਪਏ ਤੱਕ ਦਾ ਭਾਅ ਜੀ ਸੋਲੂਆ ਦਾ ਜੀ। ਪੂਰਾ ਵਧੀਆ ਟੌਪ ਦਾ ਸੋਲੂਆ ਜੀ, ਘੱਟੋ ਘੱਟ ਭਰੀ ਲੈਣੀ ਪੈਣੀ ਹੈ ਜੀ 15 ਕਿਲੋ ਜਾਂ 20 ਕਿਲੋ ਦੀ ਭਰੀ ਹੁੰਦੀ ਹੈ ਜੀ ਇਹ ਵੀ। ਸਾਗ ਬਾਰੇ ਗੱਲਬਾਤ ਕਰੀਏ ਤਾਂ ਸਾਗ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ ਜੀ। ਮੂਲੀ ਬਾਰੇ ਗੱਲਬਾਤ ਕਰੀਏ ਤਾਂ ਮੂਲੀ ਦਾ ਰੇਟ ਰਿਹਾ ਜੀ ਅੱਜ ਦਾ ਜੀ 10 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਕਿਲੋ ਦਾ ਜੀ। ਇਹ ਘੱਟੋ ਘੱਟ 10 ਕਿਲੋ ਜਾਂ 15 ਕਿਲੋ ਮੂਲੀ ਲੈਣੀ ਪੈਣੀ ਹੈ ਜੀ। ਹਾਂਜੀ ਦੋਸਤੋ, ਬਰੋਕਲੀ ਬਾਰੇ ਗੱਲਬਾਤ ਕਰੀਏ, ਜਿਹੜੀ ਬਰੋਕਲੀ ਆ ਰਹੀ ਹੈ ਜੀ ਲੋਕਲ, ਤੇ ਇਹਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬਰੋਕਲੀ ਦਾ ਜੀ। ਘੱਟੋ ਘੱਟ 10 ਕਿਲੋ ਜਾਂ 15 ਕਿਲੋ ਬਰੋਕਲੀ ਲੈਣੀ ਪੈਣੀ ਹੈ ਜੀ, ਕਿਸੇ ਨੇ ਵੀ ਲੈਣੀ ਹੈ ਜੀ। ਹਾਂਜੀ, ਭੁੰਗ ਵਾਲੇ ਪਿਆਜ਼ ਬਾਰੇ ਗੱਲਬਾਤ ਕਰੀਏ ਤੇ ਭੁੰਗ ਵਾਲੇ ਪਿਆਜ਼ ਦਾ ਰੇਟ ਹੈਗਾ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਭੁੰਗ ਵਾਲੇ ਦਾ ਪਿਆਜ਼ ਦਾ ਜੀ। ਹਾਂਜੀ ਦੋਸਤੋ, ਚੁਕੰਦਰ ਬਾਰੇ ਗੱਲਬਾਤ ਕਰੀਏ ਤਾਂ ਚੁਕੰਦਰ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਚੁਕੰਦਰ ਦਾ ਜੀ ਕਿਲੋ ਦਾ ਜੀ ਇਹ। ਹਾਂਜੀ, ਪੱਤਾ ਗੋਭੀ ਬਾਰੇ ਗੱਲਬਾਤ ਕਰੀਏ ਤਾਂ ਪੱਤਾ ਗੋਭੀ ਦਾ ਰੇਟ ਹੈਗਾ ਜੀ 5 ਤੋਂ ਲੈ ਕੇ 7 ਰੁਪਏ ਤੱਕ ਦਾ ਭਾਅ ਜੀ ਪੱਤਾ ਗੋਭੀ ਦਾ ਜੀ, ਜਿਹੜੀ ਪੂਰੀ ਵਧੀਆ ਤਾਜ਼ੀ ਫਰੈਸ਼ ਪੱਤਾ ਗੋਭੀ ਆਉਂਦੀ ਹੈ ਜੀ।
ਜੀ ਦੋਸਤੋ, ਹਰੇ ਪਿਆਜ਼ ਬਾਰੇ ਗੱਲਬਾਤ ਕਰੀਏ, ਜਿਹੜਾ ਹਰਾ ਪਿਆਜ਼ ਚਿੱਟੇ ਵਾਲਾ ਆ ਰਿਹਾ ਜੀ, ਇਹਦਾ ਰੇਟ ਥੋੜਾ ਜਿਹਾ ਤੇਜ਼ ਹੁੰਦਾ ਜੀ। ਇਹਦਾ ਰੇਟ ਹੈਗਾ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪਿਆਜ਼ ਦਾ ਜੀ, ਜਿਹੜਾ ਚਿੱਟੇ ਵਾਲਾ ਪਿਆਜ਼ ਆ ਜੀ। ਮਸ਼ਰੂਮ ਬਾਰੇ ਗੱਲਬਾਤ ਕਰੀਏ ਤਾਂ ਮਸ਼ਰੂਮ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਮਸ਼ਰੂਮ ਦਾ ਜੀ ਕਿਲੋ ਦਾ ਜੀ। ਇਹ ਬੰਦ ਡੱਬਾ ਲੈਣਾ ਪੈਣਾ, ਕਿਸੇ ਨੇ ਵੀ ਲੈਣਾ ਜੀ। ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਦੋਸਤੋ, ਆਪਾਂ ਬਾਈ ਕੁਲਵੰਤ ਨਾਲ ਗੱਲਬਾਤ ਕਰਦੇ ਵੀ ਨਾਰੀਅਲ ਦਾ ਕੀ ਭਾਅ ਚੱਲ ਰਿਹਾ ਜੀ, ਡਾਬ ਦਾ ਜੀ ਅੱਜ ਦਾ ਜੀ। ਇਹ ਘੱਟੋ ਘੱਟ 10 ਪੀਸ ਲੈਣੇ ਪੈਂਦੇ ਜੀ। ਬੰਗਲੌਰ ਵਾਲਾ ਨਾਰੀਅਲ ਆ ਜੀ, ਪੂਰਾ ਵਧੀਆ ਜੀ। ਹਾਂਜੀ ਦੋਸਤੋ, ਨਾਰੀਅਲ ਦਾ ਰੇਟ ਰਿਹਾ ਜੀ 550 ਰੁਪਏ ਦਾ ਭਾਅ ਜੀ 10 ਪੀਸਾਂ ਦਾ ਜੀ ਨਾਰੀਅਲ ਦਾ ਜੀ ਅੱਜ ਦਾ ਜੀ। ਇਹ ਘੱਟੋ ਘੱਟ 10 ਪੀਸ ਲੈਣੇ ਪੈਣੇ ਜੀ। ਤੇ ਪਾਈਨਐਪਲ ਬਾਰੇ ਗੱਲਬਾਤ ਕਰੀਏ ਤਾਂ ਪਾਈਨਐਪਲ ਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ। ਹਾਂਜੀ ਦੋਸਤੋ, ਆਪਾਂ ਇੱਕ ਨੰਬਰ ਕੇਨੂ ਬਾਰੇ ਗੱਲਬਾਤ ਕਰੀਏ, ਜਿਹੜਾ ਇੱਕ ਨੰਬਰ ਕੇਨੂ ਹੈ ਜੀ, ਪੂਰਾ ਵਧੀਆ ਟੌਪ ਦਾ ਕੇਨੂ ਹੈ ਜੀ। ਇਹਦਾ ਰੇਟ ਹੈਗਾ ਜੀ 38 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ। ਤੇ ਆਪਾਂ ਮੀਡੀਅਮ ਸਾਈਜ਼ ਵੀ ਕੇਨੂ ਦਿਖਾ ਦਿੰਦੇ ਹਾਂ ਵੀ ਉਹਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਤੇ ਮੀਡੀਅਮ ਸਾਈਜ਼ ਬਾਰੇ ਗੱਲਬਾਤ ਕਰੀਏ ਤਾਂ ਮੀਡੀਅਮ ਸਾਈਜ਼ ਦਾ ਕੇਨੂ ਦਾ ਭਾਅ ਰਿਹਾ ਜੀ ਅੱਜ ਦਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ। ਹਾਂਜੀ ਦੋਸਤੋ, ਸੇਬ ਬਾਰੇ ਗੱਲਬਾਤ ਕਰੀਏ ਤਾਂ ਸੇਬ ਦਾ ਰੇਟ ਹੈਗਾ ਜੀ, ਜਿਹੜੀ 10 ਕਿਲੋ ਵਾਲੀ ਸੇਬ ਦੀ ਪੇਟੀ ਆ ਰਹੀ ਹੈ ਜੀ, ਇਹਦਾ ਰੇਟ ਹੈਗਾ ਜੀ 10 ਕਿਲੋ ਦੀ ਪੈਕਿੰਗ ਦਾ ਜੀ 1300 ਤੋਂ ਲੈ ਕੇ 1400 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਬੰਦ ਪੇਟੀਆਂ ਦਾ ਭਾਅ ਜੀ ਸੇਬ ਦਾ ਜੀ। ਹਾਂਜੀ, ਮਸੰਮੀ ਬਾਰੇ ਗੱਲਬਾਤ ਕਰੀਏ ਤਾਂ ਮਸੰਮੀ ਦਾ ਰੇਟ ਹੈਗਾ ਜੀ, ਜਿਹੜੀ 10 ਕਿਲੋ ਦੀ ਮਸੰਮੀ ਦਾ ਪੈਕਿੰਗ ਆਉਂਦੀ ਹੈ ਜੀ, ਇਹਦਾ ਰੇਟ ਹੈਗਾ ਜੀ 450 ਰੁਪਏ ਦਾ ਭਾਅ ਜੀ ਮਸੰਮੀ ਦਾ ਜੀ। ਜੇ 20 ਕਿਲੋ ਵਾਲੀ ਲੈਣੀ ਹੈ ਜੀ, 20 ਕਿਲੋ ਦਾ ਰੇਟ ਗੱਟੇ ਦਾ ਰੇਟ ਹੈਗਾ ਜੀ 850 ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਜੀ। ਹਾਂਜੀ, ਕੇਲੇ ਬਾਰੇ ਗੱਲਬਾਤ ਕਰੀਏ ਤਾਂ ਕੇਲੇ ਦਾ ਰੇਟ ਹੈਗਾ ਜੀ 38 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ, ਸੁਪਰ ਕੇਲੇ ਦਾ ਜੀ। ਹਾਂਜੀ, ਪਪੀਤੇ ਬਾਰੇ ਗੱਲਬਾਤ ਕਰੀਏ ਤਾਂ ਪਪੀਤੇ ਦਾ ਰੇਟ ਹੈਗਾ ਜੀ ਅੱਜ ਦਾ ਜੀ, ਇਹ ਬੰਦ ਕਰੇਟਾਂ ਦਾ ਭਾਅ ਹੈ ਜੀ ਪਪੀਤੇ ਦਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ, ਬੰਦ ਕਰੇਟਾਂ ਦਾ ਜੀ। ਹਾਂਜੀ, ਅਮਰੂਦ ਬਾਰੇ ਗੱਲਬਾਤ ਕਰੀਏ ਤਾਂ ਅਮਰੂਦ ਦਾ ਰੇਟ ਹੈਗਾ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅਮਰੂਦ ਦਾ ਜੀ। ਹਾਂਜੀ, ਅੰਗੂਰਾਂ ਬਾਰੇ ਗੱਲਬਾਤ ਕਰੀਏ, ਜਿਹੜੇ ਪੂਰੇ ਵਧੀਆ ਟੌਪ ਦੇ ਅੰਗੂਰ ਆ ਰਹੇ ਨੇ ਜੀ, 5 ਕਿਲੋ ਦੀ ਪੈਕਿੰਗ ਹੁੰਦੀ ਹੈ ਜੀ ਅੰਗੂਰਾਂ ਦੀ ਗ੍ਰੀਨ ਦੀ ਜੀ। ਇਹਦਾ ਰੇਟ ਹੈਗਾ ਜੀ 600 ਤੋਂ ਲੈ ਕੇ 650 ਰੁਪਏ ਤੱਕ ਦਾ ਭਾਅ ਜੀ ਗ੍ਰੀਨ ਅੰਗੂਰਾਂ ਦਾ ਜੀ। ਹਾਂਜੀ ਦੋਸਤੋ, ਬਲੈਕ ਅੰਗੂਰਾਂ ਬਾਰੇ ਗੱਲਬਾਤ ਕਰੀਏ, ਜਿਹੜੀ 5 ਕਿਲੋ ਦੀ ਪੈਕਿੰਗ ਆਉਂਦੀ ਹੈ ਜੀ, ਇਹਦਾ ਰੇਟ ਹੈਗਾ ਜੀ ਬਲੈਕ ਅੰਗੂਰਾਂ ਦਾ ਜੀ 850 ਰੁਪਏ ਦਾ ਭਾਅ ਜੀ। ਇਹ ਬੰਦ ਕਰੇਟਾਂ ਦਾ ਜੀ ਅੰਗੂਰਾਂ ਦਾ ਜੀ, ਬਲੈਕ ਦਾ ਜੀ। ਹਾਂਜੀ ਦੋਸਤੋ, ਮੰਡੀ ਦਾ ਕੰਮ ਚੱਲ ਰਿਹਾ ਤੇ ਮੰਡੀ ਦੇ ਕੰਮ ਚੱਲਣ ਕਾਰਨ ਨਾ ਸਾਰੀਆਂ ਫੜੀਆਂ ਨੇ ਜਿਹੜੀਆਂ ਦੁਕਾਨਾਂ ਨੇ, ਆੜ੍ਹਤੀ ਨੇ, ਸਾਰੀਆਂ ਇੱਧਰ ਬਾਹਰਲੀ ਸਾਈਡ ਆ ਗਈਆਂ ਸੜਕ ਦੇ ਜੀ, ਇੱਧਰਲੀ ਸਾਈਡ 2 ਨੰਬਰ ਗੇਟ ਦੇ ਕਣੀ। ਤੇ ਆਪਾਂ ਇੱਧਰਲੀ ਸਾਈਡ ਵੀ ਦਿਖਾ ਦਿੰਨੇ ਆ ਗੇਟ ਤੋਂ, ਇੱਧਰਲੀ ਸਾਈਡ ਸਾਰੀਆਂ ਬਾਹਰ ਆ ਗਈਆਂ ਦੁਕਾਨਾਂ ਜੀ। ਤੇ ਸਟ੍ਰਾਬੇਰੀ ਬਾਰੇ ਵੀ ਆਪਾਂ ਗੱਲਬਾਤ ਕਰਦੇ ਆ ਵੀ ਡਾਕਟਰ ਨਾਲ ਵੀ ਸਟ੍ਰਾਬੇਰੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਤੇ ਸਟ੍ਰਾਬੇਰੀ ਦਾ ਰੇਟ ਹੈਗਾ ਜੀ 250 ਰੁਪਏ ਦਾ ਭਾਅ ਰਹੇਗਾ ਜੀ, ਜਿਹੜੀ ਲੋਕਲ ਸਟ੍ਰਾਬੇਰੀ ਹੈ ਜੀ, ਇਹ ਬੰਦ ਡੱਬਿਆਂ ਦਾ ਭਾਅ ਜੀ ਸਟ੍ਰਾਬੇਰੀ ਦਾ ਜੀ। ਡਾਕਟਰ ਕੋਲੋਂ ਮਿਲ ਜੂ ਸਟ੍ਰਾਬੇਰੀ ਜੀ, ਕਿਸੇ ਨੇ ਵੀ ਲੈਣੀ ਹੈ ਜੀ। ਤੇ ਘੱਟੋ ਘੱਟ ਡੱਬਾ ਲੈਣਾ ਪੈਣਾ ਜੀ ਬੰਦ, ਕਿਸੇ ਨੇ ਵੀ ਲੈਣਾ ਹੈ ਜੀ ਸਟ੍ਰਾਬੇਰੀ ਦੇ ਜੀ। ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਆਲੂ ਤੇ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ।
ਕਰਦੇ ਵੀ ਕੀ ਭਾਅ ਰਿਹਾ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋਰ ਠੀਕ ਹੋ ਜੀ?
बहुत बढ़िया।
ਤੇ ਆਲੂ ਦਾ ਕੀ ਭਾਅ ਰਹੇਗਾ ਜੀ?
आलू बिका 150 से लेकर 250 रुपए डायमंड।
ਹਾਂਜੀ ਦੋਸਤੋ, 150 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਆਲੂ ਦਾ ਜੀ। ਜਿਹੜਾ ਡਾਇਮੰਡ ਆ ਜੀ, ਉਹ 250 ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਜੀ। ਵੇਟ ਹੁੰਦਾ ਜੀ ਇਹਦੇ ਵਿੱਚ 50 ਕਿਲੋ। ਜਿਹੜਾ ਖੇਤੀ ਆਲੂ ਆ ਜੀ, ਉਹਦਾ ਰੇਟ ਹੈਗਾ ਜੀ 150 ਰੁਪਏ ਦਾ ਭਾਅ ਜੀ।
200।
200 ਰੁਪਏ ਤੱਕ ਦਾ ਭਾਅ ਜੀ ਖੇਤੀ ਆਲੂ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਆਲੂ ਦਾ ਜੀ।
LR 350।
ਹਾਂਜੀ ਦੋਸਤੋ, LR ਦਾ ਰਿਹਾ ਜੀ 350 ਰੁਪਏ ਦਾ ਭਾਅ ਰਿਹਾ ਜੀ LR ਦਾ ਜੀ, ਗੱਟੇ ਦਾ ਜੀ, ਬੰਦ ਗੱਟੇ ਦਾ ਭਾਅ ਜੀ।
200 ਰੁਪਏ ਸਾਰੀ।
ਹਾਂਜੀ ਦੋਸਤੋ, ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਪਿਆਜ਼ ਦਾ ਰੇਟ ਹੈਗਾ ਜੀ, ਹਾਂਜੀ, ਪਿਆਜ਼ ਦਾ ਰੇਟ ਰਿਹਾ ਜੀ 16 ਰੁਪਏ ਦਾ ਭਾਅ ਜੀ ਪਿਆਜ਼ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ ਜੀ। ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ, 16 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਤੇ ਆਪਾਂ ਹੋਰ ਵੀ ਵਧੀਆ ਨਾਸਕ ਦਾ ਪਿਆਜ਼ ਦਿਖਾ ਦਿੰਦੇ ਆ, ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ। ਨਾਸਕ ਦੇ ਪਿਆਜ਼ ਦਾ ਰੇਟ ਰਹਿ ਗਿਆ ਜੀ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ ਜੀ।